10 ਫੁੱਟ ਤੋਂ ਆ ਟਰਾਲੀ 10 ਫੁੱਟ ਹੈ, 10 ਫੁੱਟ ਤੋਂ ਸਿੱਧੀ ਮੇਰੇ ਗੋਲੀ ਮਾਰੀ ਆ ਸਿੱਧੀ ਕਰਕੇ, ਤਾਂ ਮੈਨੂੰ ਦਿਖ ਰਿਹਾ ਮੇਰੇ ਗੋਲੀ ਮਾਰ ਰਿਹਾ ਸਿੱਧੀ ਉਹ। ਇਹ ਨਹੀਂ ਪਤਾ ਅੱਖ 'ਚ ਲੱਗਦੀ ਜਾਂ ਇੱਥੇ ਲੱਗਦੀ, ਤਾਂ ਮੈਂ ਐ ਹੋ ਗਿਆ ਸਿੱਧੀ ਗੋਲੀ ਦੇਖੋ ਉਰੇ ਲੱਗੀ ਆ।
ਤੇ ਇਹ ਗੋਲੀ ਦੇ ਨਿਸ਼ਾਨ ਨੇ, ਇਹ ਜ਼ੁਲਮ ਦੇ ਨਿਸ਼ਾਨ ਨੇ, ਇਹ ਸਰਕਾਰ ਵੱਲੋਂ ਜਿਹੜਾ ਜ਼ੁਲਮ ਢਾਇਆ ਗਿਆ ਉਹਦੇ ਨਿਸ਼ਾਨ ਨੇ। ਕੀ ਕਹਿਣਾ ਚਾਹੋਗੇ?
ਜਿਹੜਾ ਸਰਕਾਰ ਨੇ ਕਰਿਆ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕਰਿਆ, ਇੰਨਾ ਸੰਘਰਸ਼ ਕਰਿਆ ਸਾਡੇ ਨੌਜਵਾਨਾਂ ਨੇ, ਇੰਨਾ ਝੱਲਿਆ ਕਿ ਜਾਨ ਦੀ ਹੱਦੋਂ ਵੱਧ ਬੇਪਰਵਾਹ ਹੋ ਕੇ ਆਪਣੀ ਮੌਤ ਦਾ ਵੀ ਆਪਾਂ ਉਹਨਾਂ ਨੂੰ ਖੌਫ ਨਹੀਂ ਤਾ ਵੀ ਅਸੀਂ ਸਾਡੀ ਜਾਨ ਚਲੀ ਜਾਵੇ। ਬੱਚੇ ਵੀ ਭੁੱਲ ਗਏ। ਪੰਧੇਰ ਸਾਹਿਬ ਨੇ ਪੂਰਾ ਡਟ ਕੇ ਸਾਡੀ ਹੱਲਾਸ਼ੇਰੀ ਸਾਨੂੰ ਦਿੰਦੇ ਰਹੇ, ਨੌਜਵਾਨੋ ਅੱਗੇ ਆਓ। ਨਹੀਂ ਕਿਹੜਾ ਆਗੂ ਕਹਿੰਦਾ ਵੀ ਅੱਗੇ ਆਓ, ਕਿਸੇ ਦੇ ਮੁੰਡੇ ਥੋੜਾ ਮਰਾਉਣੇ, ਆਪ ਅੱਗੇ ਹੋਏ ਨੇ ਉਹ ਸਾਡੇ। ਲਾਸਟ ਸਲੈਬ ਜਿੱਥੇ ਉਹ ਪੈਰ ਰੱਖੀ ਖੜੇ ਨੇ, ਅਸੀਂ ਉਹਨਾਂ ਨੂੰ ਟੋਚਨ ਪਾ ਲਏ 4x4 tractor ਲੈ ਕੇ, ਉਹਨਾਂ ਨੂੰ ਟੋਚਨ ਪਾ ਕੇ ਹੌਲੈਂਡ ਨੂੰ, ਅਰਜਨ ਨੂੰ। ਜਦੋਂ ਅਸੀਂ ਉਹ ਖਿੱਚਣ ਲੱਗੇ ਆ, ਬਕਾਇਦਾ ਮੇਰੇ ਕੋਲ Video ਨੇ, ਜਦੋਂ ਸਾਡੇ ਗੋਲੀਆਂ ਮਾਰੀਆਂ ਉਹਨਾਂ ਨੇ, ਜਦੋਂ ਖਿੱਚਣ ਲੱਗਿਆ ਤਾਂ ਬ੍ਰੈਸਟ ਮਾਰਿਆ ਸਾਡੇ ਉਹ ਟਾਇਰਾਂ 'ਚ। ਭਗਵੰਤ ਮਾਨ ਐਸਐਸਪੀ ਕੀ ਸੁੱਤਾ ਪਿਆ? ਉਹਨੂੰ ਨਹੀਂ ਪਤਾ ਵੀ ਪੰਜਾਬ ਦੇ ਨੌਜਵਾਨ ਲੜ ਰਹੇ ਨੇ, ਮੈਂ ਅੱਗੇ ਆ ਕੇ ਥੋੜੀ ਬਹੁਤ ਅਗਵਾਈ ਕਰਾਂ, ਫੋਰਸਾਂ ਪਿੱਛੇ ਖੜੀਆਂ ਨੇ, ਐਂਬੂਲੈਂਸ 1 ਕਿਲੋਮੀਟਰ ਤੇ ਖੜੀ ਆ।
ਮਤਲਬ ਪ੍ਰੋਟੈਸਟ ਦੇ ਵਿੱਚ ਗੋਲੀ ਲੱਗੀ ਸੀ ਤੇ ਤੁਹਾਨੂੰ ਦਿਖਾ ਦਿੰਨੇ ਆ। ਤੇ ਇਹ ਗੋਲੀ ਦੇ ਨਿਸ਼ਾਨ ਨੇ, ਇਹ ਜ਼ੁਲਮ ਦੇ ਨਿਸ਼ਾਨ ਨੇ, ਇਹ ਸਰਕਾਰ ਵੱਲੋਂ ਜਿਹੜਾ ਜ਼ੁਲਮ ਢਾਇਆ ਗਿਆ ਉਹਦੇ ਨਿਸ਼ਾਨ ਨੇ। ਕੀ ਕਹਿਣਾ ਚਾਹੋਗੇ ਜੀ?
ਬਾਈ ਜੀ, ਇਹ ਜਿਹੜਾ ਸਰਕਾਰ ਨੇ ਕਰਿਆ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕਰਿਆ, ਇੰਨਾ ਸੰਘਰਸ਼ ਕਰਿਆ ਸਾਡੇ ਨੌਜਵਾਨਾਂ ਨੇ, ਬੇਹੱਦ ਆਪਣੇ ਸਰੀਰ ਤੇ ਜਾਨਾਂ ਤੇ ਪੂਰਾ ਸੰਘਰਸ਼ ਇੰਨਾ ਝੱਲਿਆ ਕਿ ਜਾਨ ਦੀ ਹੱਦੋਂ ਵੱਧ ਬੇਪਰਵਾਹ ਹੋ ਕੇ ਆਪਣੀ ਮੌਤ ਦਾ ਵੀ ਆਪਾਂ ਉਹਨਾਂ ਨੂੰ ਖੌਫ ਨਹੀਂ ਤਾ ਵੀ ਅਸੀਂ ਸਾਡੀ ਜਾਨ ਚਲੀ ਜਾਵੇ। ਬੱਚੇ ਵੀ ਭੁੱਲ ਗਏ, ਮਾਂ ਬਾਪ ਬੈੱਡ ਤੇ ਬਜ਼ੁਰਗ ਪਏ ਨੇ, ਮੈਂ ਆਪ ਛੱਡ ਕੇ ਆਇਆ ਬਜ਼ੁਰਗਾਂ ਨੂੰ ਪਿੱਛੇ। ਅਸੀਂ ਬਿਲਕੁਲ ਇਹ ਭੁੱਲ ਗਏ, ਬਸ ਸਾਨੂੰ ਆਪਣੇ ਬੱਚਿਆਂ ਦਾ ਦਿਖਦਾ ਸੀ ਵੀ ਹਾਂ ਅਸੀਂ ਖੁਦ ਬੇਸ਼ੱਕ ਮਰ ਜਾਈਏ, ਵੀ ਸਾਡੇ ਬੱਚਿਆਂ ਵਾਸਤੇ ਕੁਛ ਨਾ ਕੁਛ ਐਮਐਸਪੀ ਦਾ ਜੇ ਐਲਾਨ ਕਰ ਦੇਵੇ ਮੋਦੀ ਸੈਂਟਰ ਸਰਕਾਰ। ਪਰ ਮੇਰੇ ਹਿਸਾਬ ਨਾਲ ਹੁਣ ਦੁਬਾਰਾ ਮੀਟਿੰਗ ਚੱਲ ਰਹੀ ਹੈ ਵੀ ਜੇ ਉਹ ਮੀਟਿੰਗ ਦਾ ਕੋਈ ਹੱਲ ਨਿਕਲਦਾ ਤਾਂ ਠੀਕ ਆ, ਨਹੀਂ ਅਸੀਂ ਡਟੇ ਹੋਏ ਆ। ਬਾਰਡਰ ਤੇ ਸਲੈਬਾਂ ਅਸੀਂ ਤੋੜੀਆਂ ਪਰਸੋਂ 12:30 ਵਜੇ ਸਾਡਾ ਪਹਿਲਾ ਗਰੁੱਪ ਗਿਆ। ਪਹਿਲੀ ਸਲੈਬ ਅਸੀਂ ਲੇਅਰ ਤੋੜ ਕੇ ਸਲੈਬ ਪਹਿਲੇ ਗਰੁੱਪ ਨੇ, ਫਿਰ ਦੂਜਾ ਗਰੁੱਪ ਗਿਆ ਉਹਨੇ ਤੋੜੀ, ਤੀਜੇ ਨੇ ਤੋੜੀ ਆ ਜਿਹੜੇ ਆਪਣੇ ਐਂਗਲ ਲਾਏ ਪਏ ਸੀ ਸਰੀਏ ਮੋੜ ਕੇ। ਚੌਥੇ ਦੇ 4:30 ਵਜੇ ਸਾਡੀ 50 ਗਰੁੱਪ, ਚੌਥੇ ਗਰੁੱਪ 'ਚ ਸਾਡੀ 50 ਮੁੰਡਿਆਂ ਦੀ ਡਿਊਟੀ ਸੀ। ਪੰਧੇਰ ਸਾਹਿਬ ਨੇ ਪੂਰਾ ਡਟ ਕੇ ਸਾਡੀ ਹੱਲਾਸ਼ੇਰੀ ਸਾਨੂੰ ਦਿੰਦੇ ਰਹੇ, ਨੌਜਵਾਨੋ ਅੱਗੇ ਆਓ। ਨਹੀਂ ਕਿਹੜਾ ਆਗੂ ਕਹਿੰਦਾ ਵੀ ਅੱਗੇ ਆਓ, ਕਿਸੇ ਦੇ ਮੁੰਡੇ ਥੋੜਾ ਮਰਾਉਣੇ, ਆਪ ਅੱਗੇ ਹੋਏ ਨੇ ਉਹ ਸਾਡੇ। ਉਹਨਾਂ ਨੇ ਕਹਿਣ ਨਾਲ ਅਸੀਂ 50-50 ਮੁੰਡਿਆਂ ਦੇ ਗਰੁੱਪ ਅੱਗੇ ਗਏ ਆ ਜੀ।
ਸਰਵਣ ਸਿੰਘ ਪੰਧੇਰ।
ਹਾਂਜੀ, ਸਰਵਣ ਸਿੰਘ ਪੰਧੇਰ। ਜਦੋਂ ਅਸੀਂ ਲਾਸਟ ਸਲੈਬ ਜਿੱਥੇ ਉਹ ਪੈਰ ਰੱਖੀ ਖੜੇ ਨੇ, ਅਸੀਂ ਉਹਨਾਂ ਨੂੰ ਟੋਚਨ ਪਾ ਲਏ 4x4 tractor ਲੈ ਕੇ, ਉਹਨਾਂ ਨੂੰ ਟੋਚਨ ਪਾ ਕੇ ਹੌਲੈਂਡ ਨੂੰ, ਅਰਜਨ ਨੂੰ, ਜਦੋਂ ਅਸੀਂ ਉਹ ਖਿੱਚਣ ਲੱਗੇ ਆ, ਬਕਾਇਦਾ ਮੇਰੇ ਕੋਲ Video ਨੇ, ਜਦੋਂ ਸਾਡੇ ਗੋਲੀਆਂ ਮਾਰੀਆਂ ਉਹਨਾਂ ਨੇ, ਜਦੋਂ ਖਿੱਚਣ ਲੱਗਿਆ ਤਾਂ ਬ੍ਰੈਸਟ ਮਾਰਿਆ ਸਾਡੇ ਉਹ ਟਾਇਰਾਂ 'ਚ।
ਅੱਛਾ ਜੀ।
10 ਫੁੱਟ ਤੋਂ ਆ ਟਰਾਲੀ 10 ਫੁੱਟ ਹੈ, 10 ਫੁੱਟ ਤੋਂ ਸਿੱਧੀ ਮੇਰੇ ਗੋਲੀ ਮਾਰੀ ਆ ਸਿੱਧੀ ਕਰਕੇ, ਤਾਂ ਮੈਨੂੰ ਦਿਖ ਰਿਹਾ ਮੇਰੇ ਗੋਲੀ ਮਾਰ ਰਿਹਾ ਸਿੱਧੀ ਉਹ, ਇਹ ਨਹੀਂ ਪਤਾ ਅੱਖ 'ਚ ਲੱਗਦੀ ਜਾਂ ਇੱਥੇ ਲੱਗਦੀ, ਤਾਂ ਮੈਂ ਐ ਹੋ ਗਿਆ ਸਿੱਧੀ ਗੋਲੀ ਦੇਖੋ ਉਰੇ ਲੱਗੀ ਆ। ਜੇ ਥੋੜਾ ਜਿਹਾ ਗਰਦਨ ਮੈਂ ਐ ਨਾ ਕਰਦਾ ਤਾਂ ਮੈਂ ਅੱਖ ਦਾ ਮੇਰੀ ਦਾ ਖਤਮ ਕਰ ਦਿੰਦੇ।
ਇਹ ਮਤਲਬ ਕਿ ਜੀ ਜੋ ਕੱਲ ਹੋਇਆ ਇਹ ਗੈਰ ਕਾਨੂੰਨੀ ਹੋਇਆ, ਸਾਰਾ ਕੁਝ ਗੈਰ ਕਾਨੂੰਨੀ ਹੋਇਆ। ਇਹ ਕੱਲ ਮਤਲਬ ਕੱਲ ਦੀ ਸਥਿਤੀ ਤੁਸੀਂ ਕੀ ਕਹਿਣਾ ਚਾਹੋਗੇ ਵੀ ਸਰਕਾਰ ਦਾ ਕੀ ਇਹਦੇ ਵਿੱਚ ਹੋਇਆ?
ਦੇਖੋ ਜੀ, ਪੰਜਾਬ ਸਰਕਾਰ ਦਾ ਬਹੁਤ ਵੱਡੇ ਨਲਾਇਕੀ ਦਾ ਇਹ ਸਬੂਤ ਹੈ। ਸੀਐਮ ਪੰਜਾਬ ਦਾ ਉਹ ਸੁੱਤਾ ਪਿਆ, ਭਗਵੰਤ ਮਾਨ ਐਸਐਸਬੀ ਕੀ ਸੁੱਤਾ ਪਿਆ, ਉਹਨੂੰ ਨਹੀਂ ਪਤਾ ਵੀ ਪੰਜਾਬ ਦੇ ਨੌਜਵਾਨ ਲੜ ਰਹੇ ਨੇ, ਮੈਂ ਅੱਗੇ ਆ ਕੇ ਥੋੜੀ ਬਹੁਤ ਅਗਵਾਈ ਕਰਾਂ, ਫੋਰਸਾਂ ਪਿੱਛੇ ਖੜੀਆਂ ਨੇ, ਐਂਬੂਲੈਂਸ 1 ਕਿਲੋਮੀਟਰ ਤੇ ਖੜੀ ਹੈ। ਸਾਨੂੰ ਚੱਕ ਕੇ 50 ਗੋਲੇ ਜਦ ਅਸੀਂ ਟਰੈਕਟਰਾਂ ਨਾਲ 4x ਨਾਲ ਖਿੱਚਣ ਲੱਗਿਆ, 50 ਗੋਲੇ ਸਾਡੇ ਸਿੱਟੇ, ਬੇਹੋਸ਼ ਅਸੀਂ ਹੋ ਗਏ, ਅੰਨੇ ਹੋ ਗਏ ਅਸੀਂ। ਸਾਨੂੰ ਚੱਕਿਆ ਉੱਥੋਂ ਮੁੰਡਿਆਂ ਨੇ ਚੱਕਿਆ ਖਿੱਚਿਆ, ਦੇਖੋ ਇੰਨੀ ਦੂਰ ਤੋਂ ਸਾਨੂੰ 15 ਨੌਜਵਾਨਾਂ ਨੂੰ ਖਿੱਚ ਕੇ ਐਂਬੂਲੈਂਸ ਨਾਲ ਕਿਲੋਮੀਟਰ ਪਿੱਛੇ ਖੜੀ ਹੈ ਐਂਬੂਲੈਂਸ। ਤਾਂ ਕਿਸਾਨ ਨਾ ਕੋਈ ਉੱਥੇ ਟੇਬਲ ਨਾ ਕੋਈ ਫੱਟਾ, ਕਿਵੇਂ ਲੈ ਕੇ ਜਾਣ ਉਹ? ਹੱਥਾਂ ਨਾਲ ਹੀ ਬਸ ਲੱਤਾਂ ਬਾਹਾਂ ਤੋਂ ਹੀ ਫੜ ਕੇ ਸਾਨੂੰ ਲੈ ਕੇ ਜਾ ਰਹੇ ਨੇ, ਐਂਬੂਲੈਂਸਾਂ 'ਚ ਪਾ ਕੇ ਲੈ ਕੇ ਜਾ ਰਹੇ ਨੇ। ਕੋਈ ਸਰਕਾਰ ਦਾ ਪ੍ਰਬੰਧ ਨਹੀਂ ਤਾ ਉੱਥੇ।
ਹਰ ਇੱਕ ਕਿਸਾਨ ਦਾ ਇਹੀ ਰੋਸ ਹੈ ਕਿ ਪੰਜਾਬ ਦਾ ਏਰੀਆ ਇੱਥੇ ਹਮਲੇ ਹਰਿਆਣਾ ਕਰ ਰਿਹਾ ਹੈ, ਪੰਜਾਬ ਦੀ ਗਵਰਨਮੈਂਟ ਸੁੱਤੀ ਪਈ ਹੈ। ਇਹ ਹਰ ਇੱਕ ਕਿਸਾਨ ਦਾ ਕਹਿਣਾ ਹੈ।
ਹਾਂਜੀ ਹਾਂਜੀ, ਇਹ ਜਿਹੜਾ ਬਾਰਡਰ ਹੈ ਜਿੱਥੇ ਇਹ ਆਪਣਾ ਪੁਲ ਬਣਿਆ ਹੋਇਆ ਘੱਗਰ ਦਾ, ਇਹ ਪੰਜਾਬ ਦਾ ਜੀ।
ਹਾਂਜੀ ਹਾਂ।
ਅੱਜ ਵੀ ਇਹੀ ਸਾਰੇ ਮੀਡੀਆ 'ਚ ਸਾਰੇ ਪਾਸੇ ਹਾਈ ਕੋਰਟ ਨੇ ਵੀ ਇਹੀ ਫਟਕਾਰ ਪਾਈ ਆ ਹਰਿਆਣਾ ਸਰਕਾਰ ਨੂੰ ਵੀ ਪੰਜਾਬ ਦੀ ਹੱਦ 'ਚ ਤੁਸੀਂ ਡਰੋਨ ਰਾਹੀਂ ਕਿਉਂ ਹਮਲਾ ਕੀਤਾ ਪੰਜਾਬ ਦੇ ਨੌਜਵਾਨਾਂ ਤੇ? ਕਿਉਂ ਪੰਜਾਬ ਦਾ ਨੌਜਵਾਨ ਸੈਂਟਰ ਨੇ ਪਹਿਲਾਂ ਹੀ ਖਤਮ ਕਰ ਚੁੱਕਿਆ। ਪਹਿਲਾਂ ਸਾਡੇ ਤੇ ਮਾਰ ਪਾਤੀ ਫਲੱਡ ਦੀ, ਜਿਹੜਾ ਪਾਣੀ ਛੱਡਿਆ ਸਾਨੂੰ ਮਾਰਨ ਵਾਸਤੇ ਉਹ ਛੱਡਿਆ। ਦੂਜਾ ਨੰਬਰ ਇਹਨਾਂ ਨੇ ਹੁਣ ਪੰਜਾਬ ਦੀ ਧਰਤੀ ਨੂੰ ਕਾਬੂ ਕਰਨ ਵਾਸਤੇ ਹਾਈਵੇ ਕੱਢਤੇ, ਅਡਾਨੀਆਂ ਅੰਬਾਨੀਆਂ ਦਾ ਵਪਾਰ ਚਲਾਉਣ ਵਾਸਤੇ ਪਾਕਿਸਤਾਨ ਨੂੰ।
ਪੰਜਾਬ ਦਾ ਪ੍ਰਸ਼ਾਸਨ ਜੇ ਚਾਹੁੰਦਾ ਤਾਂ ਇਹ ਰੋਕ ਸਕਦਾ ਸੀ ਕਾਰਵਾਈ ਨੂੰ ਵੀ ਭਾਈ ਸਾਡੇ ਏਰੀਏ 'ਚ ਨਾ ਕਰੋ।
ਹਾਂਜੀ, ਪੰਜਾਬ ਦਾ ਸੀਐਮ ਜੇ ਨਾਲ ਖੜਦਾ ਸਾਡੇ, ਠੀਕ ਆ, ਸਾਡੇ ਉਹ ਕੀ ਮਤਲਬ ਹੋਇਆ ਹੈ ਸੈਂਟਰ ਸਰਕਾਰ ਨਾਲ ਉਹ ਵੀ ਜੇ ਉਹਦੇ ਨਾਲ ਰਲਿਆ ਆਪ ਤੇ ਮਦਦ ਉਹਨਾਂ ਦੀ ਕਰ ਰਹੇ ਆ। ਇੱਕ ਸਾਨੂੰ ਰਸਤਾ ਹੀ ਖੋਲਿਆ ਪੰਜਾਬ ਸਰਕਾਰ ਨੇ ਵੀ ਜਾਓ ਤੁਸੀਂ ਲੜੋ, ਇਹਦਾ ਮਤਲਬ ਸਾਨੂੰ ਮਰਾਉਣ ਵਾਸਤੇ ਤਾਂ ਪੰਜਾਬ ਸਰਕਾਰ ਸਾਨੂੰ ਮਰਾਉਣ ਵਾਸਤੇ ਭੇਜੀ ਤੀ। ਉਹਨਾਂ ਨੂੰ ਰੋਕ ਨਹੀਂ ਰਹੇ ਵੀ ਤੁਸੀਂ ਗੋਲੀ ਨਾ ਚਲਾਓ, ਅਥਰੂ ਗੈਸ ਦੇ ਗੋਲੇ ਨਾ ਸਿੱਟੋ।
ਇਹ ਤੁਹਾਡੀ ਤਰ੍ਹਾਂ ਹੋਰ ਵੀ ਬਹੁਤ ਮਤਲਬ ਕਿ ਸੈਂਕੜੇ ਨੌਜਵਾਨ ਜ਼ਖਮੀ ਹੋਏ ਵੇ ਨੇ।
250 ਦੇ ਕਰੀਬ ਹੈ ਵੀਰ ਜੀ, 50 50 60 60 ਦੇ ਗਰੁੱਪ ਸੀ ਸਾਡੇ ਮੁੰਡਿਆਂ ਦੇ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਮਤਲਬ ਕੱਲ ਵੀ ਇਹ ਤਸ਼ੱਦਦ ਹੋਇਆ, ਅੱਜ ਤਾਂ ਨਹੀਂ ਹੋਇਆ ਜੀ?
ਕੱਲ ਸਾਡੇ ਆਗੂਆਂ ਨੇ ਸਾਨੂੰ ਰੋਕ ਕੇ ਰੱਖਿਆ।
ਅੱਛਾ ਜੀ।
ਅਸੀਂ ਬੜੇ ਟਰੈਕਟਰ, ਜੇਸੀਬੀਆਂ, ਅਸੀਂ ਮਸ਼ੀਨਾਂ ਤਿਆਰ ਕਰਕੇ ਖੜਾਈਆਂ ਹੋਈਆਂ ਨੇ, ਪਰ ਆਗੂ ਸਾਹਿਬਾਨ ਨੇ ਸਾਨੂੰ, ਪੰਧੇਰ ਸਾਹਿਬ ਨੇ ਇਜਾਜ਼ਤ ਨਹੀਂ ਦੇਈ ਵੀ ਥੋੜਾ ਸਹਿਣਸ਼ੀਲਤਾ ਨਾਲ ਰੁਕ ਜਾਓ, ਸੈਂਟਰ ਤੋਂ ਆਈ ਆ ਆਵਾਜ਼ ਵੀ ਸਾਨੂੰ ਗੱਲਬਾਤ ਚਲਾ ਲੈਣ ਦਿਓ।
ਅੱਛਾ ਜੀ।
ਹਾਂ, ਵੀ ਰੁਕੋ ਅੱਜ ਦਾ ਦਿਨ। ਫਿਰ ਅੱਜ ਦਾ ਟਾਈਮ ਹੈ 5 ਵਜੇ ਦਾ, ਹੁਣ ਰਾਤ ਦਾ, ਅੱਜ ਰਾਤ ਦੀ ਅਸੀਂ ਵੇਟ ਕਰ ਰਹੇ ਹਾਂ ਵੀ ਸੁਨੇਹੇ ਸਵੇਰੇ ਕੀ ਸੁਨੇਹਾ ਮਿਲ ਰਿਹਾ ਸਾਨੂੰ, ਉਸ ਮੁਤਾਬਕ ਚੱਲਣਾ।
ਜਿਵੇਂ ਮਤਲਬ ਆਪਣੇ ਆਗੂਆਂ ਦਾ ਹੁਕਮ ਹੋਊਗਾ ਉਵੇਂ ਚੱਲਣਾ।
ਹਾਂਜੀ ਵੀਰ ਜੀ, ਸਵੇਰ ਨੂੰ ਹੁਣ ਹੁਕਮ ਹੋਊਗਾ ਜੀ, 9 ਵਜੇ ਸਟੇਜ ਲੱਗੂਗੀ ਤੇ ਜੋ ਹੁਕਮ ਸਟੇਜ ਤੇ ਹੋਊਗਾ ਉਸ ਮੁਤਾਬਕ ਅਸੀਂ ਅੱਗੇ ਆਪਣੀ ਰੂਪਰੇਖਾ ਤਿਆਰ ਕਰਾਂਗੇ।